ਖਾਸ। ਜੋ ਮਾਰਗ ਮੈਂ ਜਮ ਖੜੇ, ਜੀਵ ਨੂੰ ਤਰਾਸ ਬਖਾਏ। ਕਹਿ ਰਵਿਦਾਸ ਨਾਮ ਜਪੋ, ਜਮ ਨਾਠੇ ਭੈ ਖਾਏ। ਜੋ ਮਾਰਗ ਮੈਂ ਨਰਕ ਮਿਲੇ, ਜੀਵ ਰਹੇ ਕੁਰਲਾਏ। ਕਹਿ ਰਵਿਦਾਸ ਨਾਮ ਜਪੋ, ਨਰਕ ਸੀਤ ਹੋ ਜਾਏ। ਜੋ ਮਾਰਗ ਮੈਂ ਭੂਖ ਪਿਆਸ, ਖੰਡੇ ਪੈਨੜੀ ਧਾਰ। ਕਹਿ ਰਵਿਦਾਸ ਭਜਨ ਕਰੋ, ਇਕ ਖਿਨ ਹੋਵਤ ਪਾਰ। ਕੋਟ ਕੋਟ ਕਿਰਿਆ ਕਰੇ, ਕੋਟ ਕੋਟ ਜਲ ਪੂਜ। ਕਹਿ ਰਵਿਦਾਸ ਆਦ ਬਿਨਾ, ਕਲ ਮੈਂ ਕਛੂ ਨਾ ਸੂਝ। ਸ਼ਬਦ ਹੰਢੋਲ ਦੂਸਰਾ, ਆਦ ਪੁਰਖ ਕੋ ਜਪ ਜਪਾਵੇ, ਸੱਚੀ ਗਤ ਕੋ ਪ੍ਰਾਣੀ ਪਾਵੇ। ਕੋਟ ਕੋਟ ਤੀਰਥ ਨਾਈਐ, ਸਾਧ ਸੰਗਤ ਬਿਨ ਗਤ ਨਾ ਪਾਈਐ। ਏ ਜਗ ਮਿਥਿਆ ਹਾਟ ਚਲਾਈ, ਰਾਮ ਨਾਮ ਬਿਨ ਕੋ ਨਾ ਸਹਾਈ। ਹਰ ਸਰ ਹਰ ਕਾ ਨਾਮ ਉਰ ਧਰ ਦੇ, ਕੋਟ ਅਪਰਾਧੀ ਜਪ ਹਰ ਤਰਦੇ। ਅਜਾਮਲ ਪਾਪੀ ਗਨ ਕਾ ਤਾਰੀ, ਸਦਨਾ ਕਸਾਈ ਤਰਿਓ ਗਜ ਸ਼ਿਕਾਰੀ। ਕਹਿ ਰਵਿਦਾਸ ਗੁਰ ਹਰ ਨਾਮ ਧਿਆਇਓ। ਅੰਤ ਕੇ ਵੇਲੇ ਤੋ ਮੋਖਸ਼ ਪਾਇਓ। ਕਹਿ ਰਵਿਦਾਸ ਗੁਰ ਹਰ ਨਾਮ ਧਿਆਇਓ, ਅੰਤ ਕੇ ਵੇਲੇ ਤੋ ਮੋਖਸ਼ ਪਾਇਓ। ਸੋਹੰਗ ਜਹ ਗੁਰਦੇਵ, ਮੁਕਤ ਪਾਏ ਜਨ ਭੇਦ। ਜੋ ਨਾਮ ਤੇਰਾ ਲਿਵ ਲਾਵੇ, ਜਨਮ ਨਾ ਬਿਰਥਾ ਜਾਵੇ। ਸ਼ਬਦ ਜਿਲਾ ਪਟੋਲਾ, ਸ਼ਬਦ ਰਮੱਲਾ ਬਖਸ਼ੈ ਗੁਰ ਜੀ, ਸੁਰਤੀ ਕਾਏ ਪਰਦਾ ਜੀ। ਗੁਣ ਅਵਗੁਣ ਕੀ ਖਿੰਥਾ ਲਾਹੀ, ਸ਼ਬਦ ਕਾਇ ਚੜਦਾ ਜੀ। ਅਨਕ ਜਨਮ ਕੀ ਨਗਨ ਥੀ ਸੁਰਤੀ, ਸਤਿਗੁਰ ਸ਼ਬਦ ਟਕਾਵੇ ਜੀ। ਪ੍ਰੇਮ ਪੰਗੂੜੇ ਵਿੱਚ ਬਠ ਲਾ ਕੇ, ਬੇਗਮ ਸ਼ਹਿਰ ਪਚਾਵੇ ਜੀ। ਪੀਆ ਸੇ ਵਿਛੜੀ ਪੀਆ ਸੇ ਮਿਲ ਗਈ, ਸਤਿਗੁਰ ਮੇਲ ਮਲਾਵੇ ਜੀ। ਰਵਿਦਾਸ ਪਿਆਰਾ ਸਭ ਸੇ ਅਧਿਕ ਹੈ, ਜੋ ਕਲ ਕੀਟ ਤਰਾਵੇ ਜੀ। ਪਿਆ ਸੇ ਵਿਛੜੀ ਪਿਆ ਸੇ ਮਿਲ ਗਈ, ਸਤਿਗੁਰ ਮੇਲ ਮਿਲਾਵੇ ਜੀ। ਰਵਿਦਾਸ ਪਿਆਰਾ ਸਭ ਸੇ ਅਧਿਕ ਹੈ, ਜੋ ਕਲ ਕੀਟ ਤਰਾਵੇ ਜੀ।
ਜੋ
ਸੋਹੰ ਜੈ ਗੁਰਦੇਵ, ਸੋਹੰ ਧੰਨ ਗੁਰਦੇਵ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਅੱਜ ਸਮੂਹ ਸਤਸੰਗਤ ਬਹੁਤ ਹੀ ਵਿਰਾਗ ਦੀ ਘੜੀ ਵਿੱਚ ਸ਼ਾਮਲ ਹੋਕਰ ਆਈ ਹੈ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਪਰਮ ਸੇਵਕ, ਪਰਮ ਸ਼ਰਧਾਲੂ ਸ਼੍ਰੀਮਾਨ ਜਗਦੇਵ ਰਾਮ ਜੀ ਆਪਣੀ ਸੰਸਾਰਕ ਯਾਤਰਾ ਪੂਰਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਵਿੱਚ ਜਾ ਵਿਰਾਜੇ ਸਨ। ਸੋ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਵਾਸਤੇ ਅੱਜ ਸਮੂਹ ਪਰਿਵਾਰ ਦੇ ਵੱਲੋਂ ਧੁਰ ਦੀ ਬਾਣੀ, ਇਲਾਹੀ ਆਦਿ ਕੀ ਬਾਣੀ, ਆਦਿ ਗ੍ਰੰਥ ਸਾਹਿਬ ਸ੍ਰੀ ਗੁਰੂ ਆਦਿ ਪ੍ਰਗਾਸ਼ ਮਹਾਰਾਜ ਜੀ ਦੀ ਬਾਣੀ ਦੇ ਜਾਪ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਆਪ ਦੁਆਰਾ ਬੜੇਸਰੋਂ ਦੇ ਵਿੱਚ ਕਰਵਾਏ ਗਏ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹੀ ਗਈ ਹੈ, ਸੁਣੀ ਗਈ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੰਪੂਰਨ ਬਾਣੀ ਦਾ ਜੋ ਮੁੱਖ ਸੰਦੇਸ਼ ਹੈ ਸਮੂਹ ਸਤਸੰਗਤ ਨੂੰ, ਜਿਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਹੈ ਕਿ ਹੁਕਮ 'ਚ ਆਏ ਹੁਕਮ 'ਚ ਜਾਣਾ, ਸਾਹਿਬ ਹੁਕਮ ਮਨਾਈ, ਜਿਨ੍ਹਾਂ ਨੇ ਹੁਕਮ ਵਿਸਾਰਿਆ ਸੋ ਨਰ ਮੁਗਧ ਕਹਾਈ। ਸਾਹਿਬਾਂ ਦੀ ਪਵਿੱਤਰ ਬਾਣੀ ਦਾ ਇਹ ਫਰਮਾਨ ਹੈ ਕਿ ਇਸ ਸੰਸਾਰ ਦੇ ਵਿੱਚ ਜਿੰਨੀਆਂ ਵੀ ਜੀਵ ਆਤਮਾਵਾਂ ਆਉਂਦੀਆਂ ਨੇ, ਉਹ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਸੰਸਾਰ ਦੇ ਵਿੱਚ ਆਉਂਦੀਆਂ ਨੇ। ਤੇ ਜਦੋਂ ਉਸ ਪਰਮਾਤਮਾ ਦਾ ਹੁਕਮ ਆ ਜਾਂਦਾ ਹੈ ਤਾਂ ਉਹ ਜਿਹੜੀ ਜੀਵ ਆਤਮਾ ਹੈ ਉਹ ਇੱਕ ਪੰਜ ਭੂਤਕ ਦੀ ਕਾਇਆ ਨੂੰ ਛੱਡ ਕੇ ਚਲੀ ਜਾਂਦੀ ਹੈ, ਉਸ ਪਿਆ ਪਰਮੇਸ਼ਰ ਪਰਮਾਤਮਾ ਵਿੱਚ ਹੀ ਜਾ ਕੇ ਮਿਲ ਜਾਂਦੀ ਹੈ।
ਅਸੀਂ ਆਉਂਦੇ ਅਸੀਂ ਆਉਂਦੇ।
ਤੇ ਇਹੀ ਪਰਮਾਤਮਾ ਦਾ ਹੁਕਮ ਹੈ, ਇਹੀ ਭਾਵਨਾ ਹੈ। ਕਿਉਂਕਿ ਕੁੱਲ ਕਾਇਨਾਤ, ਕੁੱਲ ਸ੍ਰਿਸ਼ਟੀ ਦੀ ਜਦੋਂ ਪਰਮਾਤਮਾ ਨੇ ਰਚਨਾ ਕੀਤੀ ਗੁਰੂ ਪਿਆਰੀ ਸਤਸੰਗਤ ਜੀ, ਜਿੱਥੇ ਪੰਜ ਤੱਤ ਪੌਣ, ਪਾਣੀ, ਮਿੱਟੀ, ਅਗਨ, ਆਕਾਸ਼, ਇਹ ਪੰਜ ਤੱਤਾਂ ਦੀ ਸ੍ਰਿਸ਼ਟੀ ਕਾਇਮ ਕੀਤੀ ਉਸ ਪਰਮ ਪਿਤਾ ਪਰਮਾਤਮਾ ਨੇ।
ਸ਼ਬਦ ਰੁਮਾਲਾ।
ਉੱਥੇ ਚਾਰੇ ਖਾਣੀਆਂ ਦੇ ਵਿੱਚ ਜੀ ਜੰਤ ਪੈਦਾ ਕੀਤੇ ਨੇ, ਅੰਡਜ, ਜੇਰਜ, ਸਵੇਤਜ ਤੇ ਉਤਪਜ। ਉਹ ਜੀਵ ਜਿਹੜੇ ਅੰਡੇ ਤੋਂ ਪੈਦਾ ਹੁੰਦੇ ਸੀ, ਉਹ ਜੀਵ ਜਿਹੜੇ ਜੇਰ ਤੋਂ ਪੈਦਾ ਹੁੰਦੇ ਸੀ, ਉਹ ਜੀਵ ਜਿਹੜੇ ਘਾਹ ਫੂਸ ਬਨਸਪਤੀ ਜਿੰਨੀ ਅਸੀਂ ਦੇਖਦੇ ਹਾਂ, ਇਹ ਸਾਰੀ ਜੀਵ ਚਾਰੇ ਖਾਣੀਆਂ ਦੇ ਵਿੱਚ ਰਚਨਾ ਉਸ ਪਰਮ ਪਿਤਾ ਪਰਮਾਤਮਾ ਨੇ ਕੀਤੀ। ਤੇ ਜਦੋਂ ਇਹ ਰਚਨਾ ਕੀਤੀ ਤਾਂ ਵਿੱਚ ਆਪਣੀ ਜੋਤ ਜਿਹੜੀ ਹੈ ਉਸ ਭਾਏਮਾਨ ਕੀਤੀ ਹੈ। ਜਦੋਂ ਪਰਮ ਪੁਰਖ ਨੇ ਆਪਣੀ ਜੋਤ ਜਿਹੜੀ ਹੈ ਉਹਨਾਂ ਜੀਵਾਂ ਵਿੱਚ ਬਿਰਾਜਮਾਨ ਕੀਤੀ ਤਾਂ ਉਹ ਜਿਹੜੀ ਫੁਲਵਾਰੀ ਵੀ ਹੈ ਉਹ ਵਧੀ ਫੁੱਲੀ ਹੈ। ਜੇਕਰ ਪੇੜ ਪੌਦੇ ਵੀ ਹੈ ਨਾ, ਜੇ ਉਹਦੇ ਵਿੱਚ ਪਰਮਾਤਮਾ ਦੀ ਜੋਤ ਹੈ ਤਾਂ ਉਹ ਸੰਸਾਰ ਦੇ ਵਿੱਚ ਵੱਧਦੇ ਨੇ, ਫੁੱਲਦੇ ਨੇ। ਇਸੇ ਤਰ੍ਹਾਂ ਕੋਈ ਵੀ ਜੀ ਜੰਤ ਹੈ, ਜਿੰਨੇ ਵੀ ਅਸੀਂ ਛੋਟੇ ਤੋਂ ਛੋਟੇ ਜਿਨ੍ਹਾਂ ਨੂੰ ਮਾਈਕਰੋਸਕੋਪ ਦੇ ਨਾਲ ਕੀਟਾਣੂਆਂ ਨੂੰ ਵੀ ਦੇਖਿਆ ਜਾਂਦਾ, ਜੇਕਰ ਘੁੰਮਦੇ ਫਿਰਦੇ ਨੇ ਤਾਂ ਉਹਨਾਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਤਸੰਗਤ ਜੀ, ਇਹ ਮਨੁੱਖ ਜੂਨੀ ਹੈ ਜੋ ਪਰਮਾਤਮਾ ਨੇ ਸਾਰਿਆਂ ਨਾਲ ਉੱਤਮ ਬਖਸ਼ੀ ਹੈ ਤੇ ਇਹਦੇ ਵਿੱਚ ਵੀ ਪਰਮਾਤਮਾ ਨੇ ਆਪਣੀ ਜੋਤ ਜਿਹੜੀ ਹੈ ਵਿਰਾਜਮਾਨ ਕੀਤੀ। ਜਦੋਂ ਇਹ ਜੋਤ ਪਰਮਾਤਮਾ ਦੀ ਇਸ ਪੰਜ ਭੂਤਕ ਦੀ ਕਾਇਆ ਦੇ ਵਿੱਚੋਂ ਨਿਕਲ ਜਾਂਦੀ ਹੈ ਤਾਂ ਉਹ ਪੰਜ ਤੱਤ ਦਾ ਜਿਹੜਾ ਪੁਤਲਾ ਹੈ ਉਹ ਮਿੱਟੀ ਦਾ ਮਿੱਟੀ ਹੀ ਰਹਿ ਜਾਂਦਾ ਹੈ, ਫਿਰ ਉਹ ਬੋਲਦਾ ਨਹੀਂ ਹੈ। ਜਿੰਨਾ ਚਿਰ ਜੋਤ ਹੈ ਨਾ, ਉਨਾ ਚਿਰ ਹੀ ਉਹ ਪੰਜ ਭੂਤਕ ਦੀ ਕਾਇਆ, ਉਹ ਸਰੀਰ ਜੋ ਹੈ ਉਹ ਸਾਡੇ ਨਾਲ ਗੱਲਾਂ ਕਰਦਾ ਹੈ। ਉਹ ਉੱਠਦਾ ਹੈ, ਬਹਿੰਦਾ ਹੈ, ਹੱਸਦਾ ਖੇਡਦਾ ਹੈ, ਇੱਕ ਦੂਏ ਦੀ ਗੱਲ ਨੂੰ ਸਮਝਦਾ ਹੈ। ਇਹ ਪਰਮਾਤਮਾ ਦਾ ਡਿਸਪਲਿਨ ਹੈ, ਅਨੁਸ਼ਾਸਨ ਹੈ। ਜਦੋਂ ਜੋਤ ਨਿਕਲ ਜਾਂਦੀ ਹੈ ਤਾਂ ਜਿੰਨੀਆਂ ਮਰਜ਼ੀ ਅਸੀਂ ਉਸ ਨੂੰ ਆਵਾਜ਼ਾਂ ਮਾਰੀ ਜਾਈਏ ਤਾਂ ਉਹ ਬੋਲਦਾ ਨਹੀਂ ਹੈ। ਕੋਈ ਉਸ ਨੂੰ ਫਿਰ ਪਿਤਾ ਕਹਿੰਦਾ ਹੈ, ਕੋਈ ਭਰਾ ਕਹਿੰਦਾ ਹੈ, ਕੋਈ ਚਾਚਾ, ਕੋਈ ਤਾਇਆ, ਕੋਈ ਮਾਤਾ, ਕੋਈ ਭੈਣ, ਜਿਸ ਵੀ ਰਿਸ਼ਤੇ ਦੇ ਨਾਲ ਇਸ ਸ੍ਰਿਸ਼ਟੀ ਦੇ ਵਿੱਚ ਇਸ ਇਨਸਾਨ ਨੇ ਰਿਸ਼ਤੇ ਬਣਾਏ ਹੋਏ ਨੇ ਨਾ, ਉਸ ਆਵਾਜ਼ਾਂ ਦੇ ਨਾਲ ਜਿੰਨਾ ਮਰਜ਼ੀ ਇਸ ਨੂੰ ਆਵਾਜ਼ ਮਾਰੀਏ ਪਰ ਉਹ ਬੋਲਦਾ ਨਹੀਂ, ਕਿਉਂਕਿ ਜਿਹੜੀ ਜੋਤ ਹੈ ਉਹ ਨਿਕਲ ਚੁੱਕੀ ਹੁੰਦੀ ਹੈ। ਜਿੰਨਾ ਚਿਰ ਜੋਤ ਹੈ, ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਾਹ ਹੈ, ਉਨਾ ਚਿਰ ਹੀ ਉਹ ਸਾਡੇ ਰਿਸ਼ਤੇ ਨੇ। ਕਿਉਂਕਿ ਸਤਿਗੁਰੂ ਜੀ ਦਾ ਹੁਣੇ ਫਰਮਾਨ ਕੀਤਾ ਹੈ ਕਿ ਹੁਕਮ ਆਇਆ ਹੈ ਕਿ ਮਾਟੀ ਕਾ ਤੇਰਾ ਪੁਤਲਾ ਮਾਟੀ ਮੈਂ ਮਿਲ ਜਾਣਾ, ਮਾਟੀ ਵੀ ਨਜ਼ਰ ਨਾ ਆਏਗੀ, ਇਸ ਤਨ ਕਾ ਕੀ ਹੈ ਮਾਣਾ। ਕਹਿੰਦੇ ਭਾਈ ਇਹ ਸਰੀਰ ਦਾ ਮਾਣ ਕਾਹਦਾ ਹੈ, ਤਾਂ ਮਿੱਟੀ ਦਾ ਬਣਾਇਆ ਹੋਇਆ ਬੁੱਤ ਹੈ, ਇਹ ਮਿੱਟੀ ਵਿੱਚ ਹੀ ਮਿਲ ਜਾਣਾ ਜਦੋਂ ਸਮਾਂ ਆ ਜਾਣਾ ਹੈ। ਜਦੋਂ ਇਲਾਹੀ ਦਾ ਹੁਕਮ ਆ ਜਾਣਾ ਹੈ, ਉਹ ਆਪਣੇ ਆਪਣੇ ਰਿਵਾਜ ਦੇ ਅਨੁਸਾਰ ਕਿਸੇ ਨੇ ਦਫਨਾ ਦੇਣਾ ਹੈ, ਕਿਸੇ ਨੇ ਅਗਨੀ ਭੇਟਾ ਕਰ ਦੇਣਾ ਹੈ, ਕਿਸੇ ਨੇ ਜਲ ਪ੍ਰਵਾਹ ਕਰ ਦੇਣਾ ਹੈ, ਪਰ ਉਹ ਮਿੱਟੀ ਦਾ ਮਿੱਟੀ ਹੀ ਹੈ।
ਇੱਥੋਂ ਤੱਕ ਕਿ ਮਾਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਤਾ ਪਿਤਾ ਰਿਸ਼ਤੇ ਨਾਤਿਆਂ ਦੀ ਜਿਹੜੀ ਗੱਲ ਕਰਦੇ ਹੋਏ ਫਰਮਾਨ ਕੀਤਾ ਹੈ, ਕਹਿੰਦੇ ਨਾ ਮਾਤ ਨਾ ਤਾਤ ਹੈ, ਨਾ ਸੱਜਣ ਨਾ ਸਾਕ, ਆਪ ਆਪਣੇ ਵਕਤ ਮੈਂ ਸਭ ਮਾਟੀ ਕੀ ਖਾਕ। ਜਿਹੜੇ ਕਹਿੰਦੇ ਰਿਸ਼ਤੇ ਵੀ ਬਣੇ ਹੋਏ ਨੇ ਨਾ, ਕੋਈ ਮਾਤਾ ਕਹਿੰਦਾ ਹੈ, ਕੋਈ ਪਿਤਾ ਕਹਿੰਦਾ ਹੈ, ਕੋਈ ਕਹਿੰਦਾ ਹੈ ਕਿ ਮੇਰਾ ਭਾਈ ਬਹੁਤ ਪ੍ਰਿਯ ਮਿੱਤਰ ਹੈ, ਮੇਰੇ ਹਰ ਵੇਲੇ ਸਹਾਈ ਹੁੰਦਾ ਹੈ, ਹਰ ਵੇਲੇ ਦੁੱਖ ਸੁੱਖ ਵਿੱਚ। ਕਹਿੰਦੇ ਕੋਈ ਵੀ ਭਾਈ ਉਸ ਵੇਲੇ ਜਦੋਂ ਸਮਾਂ ਉਸ ਪਰਮਾਤਮਾ ਦਾ ਨਾ, ਕਿਸੇ ਨੇ ਵੀ ਸਹਾਈ ਨਹੀਂ ਹੋਣਾ, ਸਾਰਿਆਂ ਨੇ ਮਿੱਟੀ ਵਿੱਚ ਸੁਆਹ ਬਣ ਜਾਣਾ ਹੈ। ਕੁਛ ਨਹੀਂ ਹੈ ਇਸ ਸੰਸਾਰ ਦੇ ਵਿੱਚ। ਜਬ ਲਗ ਸਵਾਸ ਕਰੰਗ ਮੈਂ, ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਵਾਸ ਨੇ ਨਾ, ਇੱਕ ਸਵਾਸ ਆਉਂਦਾ ਹੈ, ਇੱਕ ਸਵਾਸ ਜਾਂਦਾ ਹੈ। ਜਬ ਲਗ ਸਵਾਸ ਕਰੰਗ ਮੇ ਤਬ ਲਗ ਨਾਮ ਅਨੇਕ। ਉਦੋਂ ਤੱਕ ਤਾਂ ਭਾਈ ਕਹਿੰਦੇ ਕਈ ਨਾਮਾਂ ਦੇ ਨਾਲ ਸਾਨੂੰ ਪੁਕਾਰਿਆ ਜਾਣਾ। ਇੱਕ ਤਾਂ ਸਾਡਾ ਦੁਨਿਆਵੀ ਨਾਮ ਹੈ ਨਾ, ਕਿਸੇ ਦਾ ਨਾਮ ਜਗਦੇਵ ਰਾਮ ਹੈ, ਕਿਸੇ ਦਾ ਭੁਪਿੰਦਰ ਸਿੰਘ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ। ਇੱਕ ਨਾਤਾ ਨਾਮ ਉਹ ਹੈ ਜਿਸ ਤਰ੍ਹਾਂ ਅਸੀਂ ਕਿਸੇ ਨੂੰ ਪਿਤਾ ਕਹਿੰਦੇ ਹਾਂ, ਕਿਸੇ ਨੂੰ ਆਪਣੇ ਮਾਤਾ ਕਹਿੰਦੇ ਹਾਂ, ਭੈਣ ਕਹਿੰਦੇ ਹਾਂ, ਕੋਈ ਚਾਚਾ, ਕੋਈ ਤਾਇਆ, ਕਿਸੇ ਦਾ ਮਾਮਾ, ਕਿਸੇ ਦਾ ਕੁਛ ਹੈ, ਇਹ ਵੀ ਇੱਕ ਨਾਮ ਹੈ। ਕਹਿੰਦੇ ਉਨਾ ਚਿਰ ਹੀ ਭਾਈ ਇਹ ਨਾਮ ਨੇ। ਜਬ ਲਗ ਸਵਾਸ ਕਰੰਗ ਮੇ ਤਬ ਲਗ ਨਾਮ ਅਨੇਕ। ਜਦੋਂ ਭਾਂਡਾ ਫੁੱਟਿਆ, ਧਰਤੀ ਮਿਲਿਆ, ਛੋਟ ਬੜੇ ਸਭ ਏਕ। ਫਿਰ ਕਹਿੰਦੇ ਸਭ ਇੱਕ ਬਰਾਬਰ ਹੋ ਜਾਣਾ ਭਾਈ, ਫਿਰ ਇਸ ਸਰੀਰ ਦਾ ਕੀ ਮਾਣ ਕਰਨਾ ਹੈ? ਕਹਿੰਦੇ ਇਸ ਸਰੀਰ ਦਾ ਕੀ ਮਾਣ ਕਰਨਾ ਹੈ ਜੇ ਮਨੁੱਖ ਜੂਨੀ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਕਿ ਭਾਈ ਇਹ ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਤੋਂ ਬਾਅਦ ਜਿਹੜੀ ਨਾ ਚੁਰਾਸੀ ਲੱਖਵੀਂ ਜੂਨ ਹੈ, ਉਹ ਇਨਸਾਨ ਦੀ ਬਖਸ਼ਿਸ਼ ਕੀਤੀ ਹੈ, ਸਾਰਿਆਂ ਦੇ ਨਾਲੋਂ ਉੱਤਮ ਬਖਸ਼ਿਸ਼ ਕੀਤੀ ਹੈ। ਕਿਉਂ? ਕਿਉਂਕਿ ਇਸ ਜੂਨ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੈ, ਸੋਚਣ ਸਮਝਣ ਦੀ ਸ਼ਕਤੀ ਪ੍ਰਦਾਨ ਕੀਤੀ ਹੈ। ਤੇ ਇਹ ਜਨਮ ਇਸ ਕਰਕੇ ਮਿਲਿਆ ਹੈ ਭਾਈ ਕਿ ਇਸ ਜਨਮ ਦੇ ਵਿੱਚ ਨੇਕੀ ਕਰ ਚੱਲੀਏ, ਉਸ ਪਰਮਾਤਮਾ ਦਾ ਭਜਨ ਕਰ ਚੱਲੀਏ, ਗੁਰੂ ਮਹਾਰਾਜ ਦੇ ਆਗਿਆ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ ਇਸ ਚੁਰਾਸੀ ਦੇ ਆਵਾਗਮਨ ਦੇ ਚੱਕਰ ਚੋਂ ਮੁਕਤ ਹੋ ਜਾਈਏ। ਪਰ ਕਹਿੰਦੇ ਦੇਖੋ ਭਾਈ, ਇਨਸਾਨ ਦਾ ਸੁਭਾਅ ਕਿਹੋ ਜਿਹਾ ਹੈ, ਜਦੋਂ ਬਚਪਨ ਆਉਂਦਾ ਹੈ ਤਾਂ ਖੇਲ ਕੂਦ ਕੇ ਬਤੀਤ ਕਰ ਦਿੰਦਾ ਹੈ, ਫਿਰ ਹੌਲੀ ਹੌਲੀ ਉਮਰ ਵੱਧਦੀ ਹੈ, ਜਦੋਂ ਜਵਾਨੀ ਆ ਜਾਂਦੀ ਹੈ ਫਿਰ ਸਰੀਰ ਜਿਹੜਾ ਹੈ ਲਿਸ਼ਕਾਂ ਮਾਰਦਾ ਹੈ, ਤੇ ਫਿਰ ਸਰੀਰ ਦਾ ਗੁਮਾਨ ਹੁੰਦਾ ਹੈ, ਵਿਆਹ ਹੋ ਜਾਂਦਾ ਹੈ, ਸ਼ਾਦੀ ਹੋ ਜਾਂਦੀ ਹੈ, ਤਾਂ ਉਹ ਮਾਇਆ ਦੇ ਵਿੱਚ ਜਿਹੜਾ ਹੈ ਲੁਪਤ ਹੋ ਜਾਂਦਾ ਹੈ ਜੀਵ।
ਫਿਰ ਜਦੋਂ ਹੌਲੀ ਹੌਲੀ ਸਮਾਂ ਬਤੀਤ ਹੁੰਦਾ ਹੈ, ਜਦੋਂ ਪੈਂਤੀ ਤੋਂ ਚਾਲੀ ਸਾਲ ਦੀ ਉਮਰ ਹੌਲੀ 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 ਜਦੋਂ ਬਿਰਧ ਅਵਸਥਾ ਵਿੱਚ ਜਦੋਂ ਉਮਰ ਪਹੁੰਚ ਜਾਂਦੀ ਹੈ, ਕਹਿੰਦੇ ਫਿਰ ਦੰਦ ਉਖੜੇ ਤੰਦ ਭਿਆ ਪੁਰਾਣਾ, ਤੁਰਨਾ ਹੁਆ ਮਹਾਲ। ਅਜੇ ਵੀ ਰਹਿ ਗਈ ਆ, ਅਜੇ ਵੀ ਰਾਮ ਸਮਾਲ ਥੋੜ੍ਹੀ ਜਿਹੀ ਰਹਿ ਗਈ ਹੈ। ਫਿਰ ਬੈਠਣਾ ਉੱਠਣਾ ਔਖਾ ਹੋ ਜਾਂਦਾ ਹੈ, ਸਰੀਰ ਨੂੰ ਰੋਗ ਘੇਰੀ ਪਾ ਲੈਂਦੇ ਨੇ। ਫਿਰ ਜੀਵ ਕੀ ਹੈ, ਉਸ ਬਿਰਧ ਅਵਸਥਾ ਦੇ ਵਿੱਚ ਪਹੁੰਚ ਕੇ ਗੁਰੂ ਪਿਆਰੀ ਸਾਧ ਸੰਗਤ ਜੀ ਉਸ ਸਮੇਂ ਨੂੰ ਤਰਸਦਾ ਹੈ, ਉਸ ਵਾਲ ਤਰਾਪਣ ਨੂੰ ਤਰਸਦਾ ਹੈ ਕਿ ਮੇਰਾ ਬਚਪਨ ਮੁੜ ਕੇ ਆ ਜਾਵੇ, ਮੇਰੀ ਜਵਾਨੀ ਮੁੜ ਕੇ ਆ ਜਾਵੇ, ਕਿ ਮੈਂ ਜਿਹੜਾ ਸਮਾਂ ਇੰਨੇ ਸਵਾਸ ਜਿਹੜੇ ਵਿਰਥੇ ਹੀ ਗਵਾ ਦਿੱਤੇ ਨੇ, ਉਹ ਕਿਤੇ ਉਹਨਾਂ ਸਵਾਸਾਂ ਨੂੰ ਮੈਂ ਲੇਖੇ ਲਾ ਲਵਾਂ, ਗੁਰੂ ਮਹਾਰਾਜ ਦੇ ਚਰਨ ਕਮਲਾਂ ਵਿੱਚ ਜਿਹੜਾ ਲਾ ਲਵਾਂ। ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਸਮਾਂ ਮੁੜ ਕੇ ਨਹੀਂ ਆਉਂਦਾ। ਫਿਰ ਉਹ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹ ਸਮਾਂ ਮੁੜ ਕੇ ਨਹੀਂ ਆਉਂਦਾ, ਕਿਉਂਕਿ ਇਹ ਪ੍ਰਮਾਤਮਾ ਨੇ ਇੱਕ ਸਮਾਂ ਬਖਸ਼ਿਸ਼ ਕੀਤਾ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਇਹ ਵਰਿਆ ਜਿਹੜਾ ਹੈ ਸਮਾਂ ਹੈ, ਪ੍ਰਮਾਤਮਾ ਨੂੰ ਮਿਲਣ ਦਾ ਬਖਸ਼ਿਸ਼ ਕੀਤਾ ਹੈ। ਨਹੀਂ ਤਾਂ ਕਿੰਨੇ ਜੀ ਜੰਤ ਨੇ ਘੁੰਮਦੇ ਹੈ, ਕਿਸੇ ਦੀ ਕੋਈ ਬੁੱਧੀ ਨਹੀਂ ਹੈ। ਜੇਕਰ ਇਨਸਾਨ ਹੈ ਤਾਂ ਅਸੀਂ ਸਾਰੇ ਬੈਠੇ ਹਾਂ, ਇੱਕ ਦੂਜੇ ਨੂੰ ਸਮਝਦੇ ਹਾਂ, ਪ੍ਰਮਾਤਮਾ ਦੀ ਹੀ ਦੇਣ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਨੇ ਬਹੁਤ ਸੁੰਦਰ ਫਰਮਾਨ ਕੀਤੇ ਨੇ। ਕਹਿੰਦੇ ਭਾਈ ਜੇ ਹੀਰੇ ਜਿਹਾ ਇਹ ਜਨਮ ਮਿਲਿਆ ਤਾਂ ਇਹਨੂੰ ਅਸੀਂ ਲੇਖੇ ਵਿੱਚ ਲਾ ਲਈਏ। ਕਿੰਨੇ ਜਨਮ ਮਹਾਰਾਜ ਨੇ ਫਰਮਾਨ ਨਾ ਕੀਤਾ, ਕਹਿੰਦੇ ਬਹੁਤ ਜਨਮ ਪਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਤਿਗੁਰੂ ਜੀ ਉਹ ਪਰਮਾਤਮਾ ਨੂੰ ਸੰਬੋਧਿਤ ਕਰਕੇ ਕਹਿੰਦੇ ਕਿ ਕਿੰਨੇ ਜਨਮ ਉਹ ਜੀ ਜੰਤ ਘਾਹ ਫੂਸ ਪਤਾ ਨਹੀਂ ਕਿੰਨੀਆਂ ਕੁ ਜੂਨੀਆਂ ਹੰਢਾ ਕੇ ਜਦੋਂ ਮਨੁੱਖ ਜੂਨੀ ਮਿਲੀ ਇਹ ਜਨਮ, ਜਦੋਂ ਇਹ ਜਨਮ ਮਿਲਿਆ ਤਾਂ ਇਹ ਜਨਮ ਗੁਰੂ ਦੇ ਲੇਖੇ ਹੈ, ਪਰਮਾਤਮਾ ਦੇ ਲੇਖੇ ਲਾਉਣਾ ਚਾਹੀਦਾ ਤੇ ਹੀਰੇ ਜਿਹਾ ਜਨਮ ਸਾਡਾ ਸੁੰਦਰ ਹੋ ਜਾਣਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਇਹ ਵੀ ਫਰਮਾਨ ਕੀਤਾ ਮਹਾਰਾਜ ਨੇ, ਕਹਿੰਦੇ ਦੇਖੋ ਭਾਈ ਉਦੋਂ ਤੱਕ ਇਹ ਸਰੀਰ ਸੋਹਣਾ ਹੈ, ਉਦੋਂ ਤੱਕ ਇਹ ਸਰੀਰ ਇਹ ਕਾਇਆ ਸੁੰਦਰ ਹੈ, ਜਦੋਂ ਤੱਕ ਇਸ ਦੇ ਅੰਦਰ ਗੁਰੂ ਦਾ ਗਿਆਨ ਹੈ। ਜੇਕਰ ਗੁਰੂ ਦਾ ਗਿਆਨ ਨਹੀਂ ਹੈ ਨਾ, ਫਿਰ ਤਾਂ ਭਾਵੇਂ ਜਿੰਨਾ ਮਰਜ਼ੀ ਕਹਿੰਦੇ ਨਲਾ ਲਈਏ, ਜਿੰਨੇ ਮਰਜ਼ੀ ਅਸੀਂ ਸੋਹਣੇ ਕੱਪੜੇ ਕਿਉਂ ਨਾ ਪਾ ਲਈਏ, ਜਿੰਨੇ ਮਰਜ਼ੀ ਦੁਨੀਆ ਨੂੰ ਮਹਿਕਾਂ ਫੜਾਉਣ ਦੇ ਲਈ ਅਤਰ ਫੁਲੇਲ ਕਿਉਂ ਨਾ ਲਾ ਲਈਏ, ਕਹਿੰਦੇ ਸੋਹਣਾ ਨਹੀਂ ਹੈ। ਇਹ ਸੋਹਣਾ ਉਦੋਂ ਹੈ ਜੇ ਗੁਰੂ ਮਹਾਰਾਜ ਦੀ ਅੰਦਰ ਗਿਆਨ ਦੀ ਅਸੀਂ ਪ੍ਰਾਪਤੀ ਹੈ, ਗਿਆਨ ਦਾ ਪ੍ਰਕਾਸ਼ ਹੈ। ਮਹਾਰਾਜ ਨੇ ਫਰਮਾਨ ਕੀਤਾ ਨਾ, ਸਾਹਿਬ ਸ੍ਰੀ ਗੁਰੂ ਆਦਿ ਪ੍ਰਗਾਸ ਕੀ ਕਰਨਾ ਤੇਰੇ ਸੋਹਣੇ ਤਨ ਨੂੰ, ਜੇ ਗਿਆਨ ਨਾ ਹੋਇਆ ਤੇਰੇ ਮਨ ਨੂੰ। ਫੁੱਲਿਆ ਬਗੀਚਾ ਉਹ ਤਾਂ ਚੰਗਾ ਭਾਸਦਾ, ਲੱਗੇ ਫਲ ਨਾ ਕੀ ਕਰਨਾ ਉਸ ਵਣ ਨੂੰ। ਵਣ ਹੋਵੇ ਬਹੁਤ ਖਿੜਿਆ ਲੱਗਦਾ ਹੈ, ਜੇ ਉਹਨੂੰ ਫਲ ਨਾ ਕਦੇ ਲੱਗੇ ਤਾਂ ਫਾਇਦਾ ਕੋਈ ਨਹੀਂ ਹੈ। ਇਸੇ ਤਰ੍ਹਾਂ ਕਦੇ ਗੁਣ ਗਿਆਨ ਬਿਨ ਲੱਖ ਵੀ ਸ਼ਿੰਗਾਰ ਕੀਜੀਏ ਰਵਿਦਾਸ, ਕੀ ਕਰਨਾ ਸੋਹਣੇ ਤਨ ਨੂੰ। ਕਹਿੰਦੇ ਗੁਣ ਤੇ ਗਿਆਨ ਤੋਂ ਬਿਨਾਂ ਜਿੰਨੇ ਮਰਜ਼ੀ ਅਸੀਂ ਭਾਈ ਸ਼ਿੰਗਾਰ ਕਰ ਲਈਏ, ਫਾਇਦਾ ਨਹੀਂ ਹੈ। ਇੱਕ ਮਨ ਦਾ ਭੁਲੇਖਾ ਰਹਿੰਦਾ ਹੈ ਕਿ ਭਾਈ ਹਜੇ ਤਾਂ ਸਮਾਂ ਬਹੁਤ ਹੈ, ਕ- ਕੋਈ ਗੱਲ ਨਹੀਂ, ਗੁਰੂ ਮਹਾਰਾਜ ਦੇ ਲੜ ਲੱਗ ਜਾਵਾਂਗੇ, ਬਹੁਤ ਸਮਾਂ ਪਿਆ ਹੈ। ਇਹ ਮਨ ਦਾ ਭਰਮ ਰਹਿੰਦਾ ਹੈ ਕਿ ਭਾਈ ਹਜੇ ਖਾ ਲਈਏ, ਪੀ ਲਈਏ, ਐਸ਼ ਉਡਾ ਲਈਏ, ਹਜੇ ਤਾਂ ਬਹੁਤ ਸਮਾਂ ਹੈ ਮਹਾਰਾਜ ਦੇ ਚਰਨ ਕਮਲਾਂ ਨਾਲ ਲੱਗਣ ਦਾ। ਨਹੀਂ ਭਾਈ, ਇਸ ਭਰਮ ਦੇ ਵਿੱਚ ਨਹੀਂ ਰਹਿਣਾ। ਇਹ ਪਤਾ ਨਹੀਂ ਕਦੋਂ ਸਵਾਸਾਂ ਦੀ ਮਾਲਾ ਟੁੱਟ ਜਾਣੀ ਹੈ, ਕਦੋਂ ਇਹ ਸਵਾਸਾਂ ਦੀ ਮਾਲਾ ਟੁੱਟ ਕੇ ਬਿਖਰ ਜਾਣੀ ਹੈ, ਇਹ ਸਾਨੂੰ ਵੀ ਖੁਦ ਨਹੀਂ ਪਤਾ ਲੱਗਣਾ। ਜਿਹਨੂੰ ਅਸੀਂ ਬਹੁਤ ਸਕੇ ਸੰਬੰਧੀ ਕਹਿੰਦੇ ਹਾਂ, ਉਹਨਾਂ ਨੂੰ ਵੀ ਪਤਾ ਨਹੀਂ ਲੱਗਣਾ। ਇੱਥੇ ਤੱਕ ਕਿ ਐਡੇ ਐਡੇ ਵਿਗਿਆਨ ਡਾਕਟਰ ਹੋਏ ਆ, ਉਹਨਾਂ ਨੂੰ ਵੀ ਪਤਾ ਨਹੀਂ ਲੱਗਾ ਕਹਿੰਦੇ ਇਸ ਮੌਤ ਦਾ, ਉਹਨਾਂ ਨੂੰ ਵੀ ਪਤਾ ਨਹੀਂ ਲੱਗਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੀਰੇ ਜਿਹਾ ਜਨਮ ਮਿਲਿਆ ਹੈ, ਇਹਨੂੰ ਸੰਭਾਲ ਲਈਏ। ਅਸੀਂ ਆਪਣਾ ਬਚਪਨ ਵੀ ਗੁਰੂ ਦੇ ਲੇਖੇ ਲਾਈਏ, ਅਸੀਂ ਆਪਣੀ ਜਵਾਨੀ ਵੀ ਗੁਰੂ ਦੇ ਲੇਖੇ ਲਾਈਏ। ਜਿਹੜਾ ਬਚਪਨ ਤੇ ਜਵਾਨੀ ਗੁਰੂ ਮਹਾਰਾਜ ਦੇ ਲੇਖੇ ਲੱਗ ਗਈ ਨਾ, ਉਹਦੀ ਬਿਰਧ ਅਵਸਥਾ ਸੁਹਾਵੀ ਹੋ ਜਾਣੀ ਹੈ। ਜੇਕਰ ਅਸੀਂ ਬਚਪਨ ਤੇ ਜਵਾਨੀ ਇਸੇ ਤਰ੍ਹਾਂ ਵਿਅਰਥ ਗਵਾਤੀ, ਤਾਂ ਉਹਦਾ ਅਸਰ ਸਾਡੀ ਪੀੜ੍ਹੀ ਤੇ ਵੀ ਪੈਂਦਾ ਹੈ, ਸਾਡੀ ਜਨਰੇਸ਼ਨ ਤੇ ਵੀ ਪੈਂਦਾ ਹੈ ਕਿ ਸਾਡੇ ਮਾਤਾ ਪਿਤਾ ਨੇ ਕੀ ਕੀਤਾ ਹੈ। ਸਾਡੇ ਮਾਤਾ ਪਿਤਾ ਨੇ, ਕਿਉਂਕਿ ਉਹ ਦੇਖਦੇ ਨੇ ਨਾ ਅਸੀਂ ਕਿਸ ਤਰ੍ਹਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਅਸੀਂ ਚੰਗਾ ਕਰਦੇ ਹਾਂ, ਅਸੀਂ ਮੰਦਾ ਕਰਦੇ ਹਾਂ, ਤਾਂ ਉਹਦਾ ਪ੍ਰਭਾਵ ਜਿਹੜਾ ਹੈ ਸਾਡੇ ਬੱਚਿਆਂ ਤੇ ਪੈਂਦਾ ਹੈ। ਜੇਕਰ ਕਿਸੇ ਨੂੰ ਮੰਦਾ ਬੋਲਾਂਗੇ ਤਾਂ ਬੱਚਿਆਂ ਤੋਂ ਐਟੋਮੈਟਿਕ ਉਹ ਸੁਭਾਅ ਜਿਹੜਾ ਹੈ ਤਬਦੀਲ ਹੋ ਜਾਣਾ ਹੈ, ਬੱਚੇ ਵੀ ਇਹੋ ਜਿਹਾ ਉਹਨਾਂ ਦਾ ਸੁਭਾਅ ਬਣ ਜਾਣਾ ਹੈ। ਜੇਕਰ ਹਰ ਵੇਲੇ ਅਸੀਂ ਸਤਸੰਗ ਸੁਣਦੇ ਹਾਂ, ਚੰਗੇ ਕਰਮ ਕਰਦੇ ਹਾਂ, ਨੇਕੀ ਕਰਦੇ ਹਾਂ ਸਮਾਜ ਦੇ ਵਿਚਰਦੇ, ਤਾਂ ਜਿਹੜਾ ਬੱਚਾ ਜਨਮ ਲੈਂਦਾ ਨਾ ਸਾਡੇ ਪਰਿਵਾਰ 'ਚ, ਉਹ ਵੀ ਜਿਹੜਾ ਹੈ ਉਸ ਦੇ ਉੱਤੇ ਅਸਰ ਪੈਂਦਾ ਹੈ ਕਿ ਸਾਡੇ ਬਾਪ ਦਾਦੇ ਇਹੋ ਜਿਹਾ ਚੰਗਾ ਕਰਮ ਕਰਕੇ ਗਏ ਨੇ। ਫਿਰ ਜਦੋਂ ਸਾਡੀ ਬਿਰਧ ਅਵਸਥਾ ਆਣੀ ਨਾ, ਉਹਨਾਂ ਬੱਚਿਆਂ ਨੇ ਹੀ ਸਾਡੇ ਲਈ ਫਿਰ ਸਹਾਈ ਹੋਣਾ। ਜੇਕਰ ਅਸੀਂ ਮਾੜੇ ਕਰਮ ਕਰਦੇ ਰਹੇ ਤਾਂ ਬੱਚਿਆਂ ਨੇ ਵੀ ਕਿਸੇ ਦਾ ਵੀ ਕਹਿਣਾ ਨਹੀਂ ਮੰਨਣਾ। ਫਿਰ ਬੱਚਾ ਬੱਚਾ ਜਦੋਂ ਫਿਰ ਪੁੱਛਦਾ ਨਹੀਂ ਨਾ ਕਿਸੇ ਨੂੰ, ਫਿਰ ਪਛਤਾਉਂਦਾ ਹੈ ਜੀਵ, ਕਹਿੰਦੇ ਪਤਾ ਨਹੀਂ ਸਾਡੇ ਤੋਂ ਕਿਹੜੀ ਗਲਤੀ ਹੋ ਗਈ ਕਿ ਬੱਚੇ ਸਾਡੇ ਕਹਿਣੇ ਦੇ ਵਿੱਚ ਨਹੀਂ ਹੈ। ਗਲਤੀ ਇਹੀ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਨੰਦ ਸਾਹਿਬ ਦੀ ਬਾਣੀ ਦਾ ਜਾਪ ਸਾਹਿਬ ਸ੍ਰੀ ਗੁਰੂ ਆਦਿ ਪ੍ਰਕਾਸ਼ ਫਰਮਾਨ ਕਰਦੇ, ਸੋ ਘਰ ਜਾਣੈ ਸੁਰਗ ਨਿਵਾਸ, ਸਮ ਸੰਤੋਖੀ ਹਰ ਕੇ ਦਾਸ। ਕਹਿੰਦੇ ਉਹ ਘਰ ਸੁਰਗਾਂ ਨਾਲੋਂ ਘੱਟ ਨਹੀਂ ਹੁੰਦੇ, ਜਿਸ ਘਰ ਦੇ ਵਿੱਚ ਪਰਮਾਤਮਾ ਤੇ ਗੁਰੂ ਦੀ ਮੰਨਣ ਵਾਲੇ ਜੀ ਹੁੰਦੇ ਨੇ, ਸਾਰੇ ਜੀ ਹੁੰਦੇ ਨੇ, ਗੁਰੂ ਦਾ ਨਾਮ ਜਪਦੇ ਨੇ, ਨੇਕੀ ਕਰਦੇ ਨੇ। ਸਤਬੰਤੀ ਹੋ ਤਿਨ ਕੀ ਨਾਰ, ਖਵਿੰਦ ਆਇਸ ਸੇ ਹੋਤ ਨਾ ਬਾਰ। ਪਤਨੀ ਜਿਹੜੀ ਹੈ ਉਹਨਾਂ ਦੀ, ਉਹ ਵੀ ਸਤਵੰਤੀ ਹੁੰਦੀ ਹੈ, ਜਿਸ ਘਰ ਦੇ ਜੀਵ ਗੁਰੂ ਮਹਾਰਾਜ ਦੇ ਅਨੁਸਾਰ ਚੱਲਦੇ ਨੇ। ਅੱਗੇ ਮਹਾਰਾਜ ਨੇ ਫਰਮਾਨ ਕੀਤਾ, ਸੰਤਾਨ ਨੇਕ ਹੋ ਆਗਿਆਕਾਰੀ, ਗਨ ਸੰਪਤ ਪਦਾਰਥ ਚਾਰੀ। ਜਿਸ ਘਰ ਦੇ ਜੀ ਪਰਮਾਤਮਾ ਦਾ ਨਾਮ ਜਪਣ ਵਾਲੇ, ਉਹਨਾਂ ਦੀ ਪਤਨੀ ਸਤਵੰਤੀ ਹੈ ਗੁਰੂ ਪਿਆਰੀ ਸਤ ਸੰਗਤ ਜੀ, ਤਾਂ ਕਹਿੰਦੇ ਸੰਤਾਨ ਵੀ ਭਾਈ ਉਹਨਾਂ ਦੀ ਆਗਿਆਕਾਰੀ ਹੋਏਗੀ, ਉਹ ਵੀ ਆਪ ਜੀ ਦਾ ਕਹਿਣਾ ਮੰਨਣ ਵਾਲੀ ਹੋਏਗੀ, ਗੁਰੂ ਮਾਰਗ ਤੇ ਚੱਲਣ ਵਾਲੀ ਹੋਏਗੀ। ਤੇ ਮਹਾਰਾਜ ਨੇ ਫਰਮਾਨ ਕੀਤਾ, ਰਵਿਦਾਸ ਰਾਮ ਰਵੇ ਪਰਵਾਰ, ਐਸੋ ਆਨੰਦ ਨਾ ਸੁਰਗ ਦਵਾਰ। ਫਿਰ ਮਹਾਰਾਜ ਫਰਮਾਨ ਕਰਦੇ ਕਿ ਜਿੱਥੇ ਘਰ ਦਾ ਮਾਹੌਲ ਇਹੋ ਜਿਹਾ ਫਿਰ ਬਣ ਗਿਆ, ਫਿਰ ਉਹਨੂੰ ਸਵਰਗ ਜਿਹੜਾ ਹੈ ਅਸਮਾਨਾਂ ਵਿੱਚ ਟੋਲਣ ਦੀ ਲੋੜ ਨਹੀਂ ਪੈਂਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਵਰਗ ਜਿਹੜਾ ਹੈ ਉਹਦੇ ਘਰ ਵਿੱਚ ਹੀ ਬਣ ਜਾਂਦਾ ਹੈ। ਘਰ ਦੇ ਵਿੱਚ ਧਨ ਦੌਲਤ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿੰਦੀ, ਘਰ ਦੇ ਵਿੱਚ ਮਹਾ ਆਨੰਦ ਮਿਲ ਜਾਂਦਾ ਹੈ। ਇੱਥੇ ਫਿਰ ਪਤਾ ਲੱਗਦਾ ਕਿ ਗੁਰੂ ਦੀ ਕਿਰਪਾ ਹੋਈ ਹੈ। ਪਰ।